ओके ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਇਹ ਜੋ ਨਗਰ ਕੀਤੇ ਨੂੰ ਆਰੰਭ ਹੋਇਆ ਹੈ ਇਹ ਗੁਰਦੁਆਰਾ ਸ਼੍ਰੀ ਗੁਰਤੇਜ ਬਾਦਲ ਸਾਹਿਬ ਜੀ ਨਵੀਂ ਅਬਾਦੀ ੁੱਲੇ ਰੋਡ ਬਟਾਲਾ ਇਸ ਨੂੰ ਕੋ ਸਾਧ ਸੰਗਤ ਅਤੇ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਸਹਿਯੋਗ ਦੇ ਨਾਲ ਉਹ ਨਗਰ ਕੀਰਤਨ ਹਰ ਸਾਲੇ ਵਿਯੋਜਿਤ ਕੀਤਾ ਜਾਂਦਾ ਹੈ ਪੰਗੋ ਸ਼੍ਰੀ ਗੁਰਤੇਜ ਬਾਦਲ ਜੀ ਦੀ ਪਾਵਨ ਸ਼ਹਾਦਤ ਨੂੰ ਯਾਦ ਰੱਖਦੇ ਹੋਏ ਜਿਨ੍ਹਾਂ ਨੇ ਪੂਰੀ ਧਰਮ ਦੇ ਵਾਸਤੇ ਗੁਰੂਤਰੰਤੂ ਰੱਖਿਆ ਵਾਸਤੇ ਆਪਣੇ ਸੀਸ ਦਾ ਬਲੀਦਾਨ ਦਿੱਲੀ ਚਾਂਦਨੀ ਚੌਕ ਵਿਖੇ ਦਿੱਤਾ। ਉਹਦੇ ਸੰਬੰਧ ਵਿੱਚ ਇਹਦੇ ਨਗਰ ਕੀਰਤਨ ਹੈ ਅਜਿਹਾ ਕੀਤਾ ਗਿਆ ਹੈ ਜੋ ਕਿ ਨਗਰ ਕੀਰਤਨ ਢਿੱਲੇ ਰੋਡ ਤੋਂ ਆਰੰਭ ਹੋ ਕੇ ਗੁਰਦੁਆਰਾ ਕੋਟਬਾ ਦਿੱਤਾ ਤੋਂ ਆਰੰਭ ਹੋ ਕੇ ਪੂਰੇ ਮਕਾਣ ਦੇ ਸਾਹਮਣੇ ਪ੍ਰਕਿਰਮਾ ਕਰਕੇ ਤੇ ਆਪਣੇ ਲਿਖੇ ਖਾਨਾ ਦੇ ਸ਼ਾਮ ਨੂੰ ਜਿਹੜਾ ਨਗਰ ਕੀਰਤਨ ਸਮਾਪਤ ਹੋਵੇਗਾ ਸਮੂਹ ਨਾਨਕ ਨਾਮ ਦੇ ਅਸਲਤਾਂ ਮਹੰਗ ਸਿੰਘ ਜੱਟੇ ਬਲਦੀਆਂ ਗਟਕੇ ਵਾਲੇ ਜੱਟੇ ਬਲਦੀਆਂ ਮਿਲ ਕਰਕੇ ਇਹ ਨਗਰ ਕੀਰਤਨ ਦੇ ਸਹਿਯੋਗ ਦੇਰੀਆਂ ਨੇ ਔਰ ਨਾਨਕ ਨਾਮ ਲੈਵਾ ਜਿਹੜੀਆਂ ਸੰਗਤਾਂ ਨੇ ਨਗਰ ਕੀਰਤਨ ਵਿੱਚ ਗੁਰੂ ਸਾਹਿਬ ਦਾ ਹਾਰ ਜਸ ਕੀਤਰ ਕਰਕੇ ਖੁਸ਼ੀਆਂ ਪ੍ਰਾਪਤ ਕਰ ਰਹੀਆਂ ਨੇ ਇਹ ਨਗਰ ਕੀਰਤਨ ਜਿਹੜਾ ਹੈ ਤਕਰੀਬਨ ਤਕਰੀਬਨ ਇਸ ਨਗਰ ਕੀਰਤਨ ਨੂੰ 50 ਸਾਲ ਹੋ ਗਏ ਨੇ ਨਿਕਲ ਗਿਆ ਨੂੰ ਇਸ ਨਗਰ ਕੀਰਤਨ ਨੂੰ ਤੇ ਇਸ ਮੂਹਰੇ ਸਾਰੇ ਜੀ ਮਿਲ ਕਰਕੇ ਨਗਰ ਕੀਰਤਨ ਜਿਹੜਾ ਇਹ ਜੇਜਲ ਕਰਦੀ ਹੈ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਇੱਕ ਗੁਰਦੁਆਰਾ ਘਰ ਤੇ ਇੱਕ ਬਾਦਰੇ ਗੁਰਨਾਣਕਨਗਰ ਨਵੀਂ ਬਾਡੀ ਪੁਲਰੋਏ ਤੋਂ ਨਗਰ ਕੀਰਤਨ ਦੇਰਵਾ ਨਾ ਹੋਈ ਆ ਮੇਰੇ ਨਵੇਂ ਪਾਸ਼ਾ ਹੀ ਹਿੰਦੀ ਚਾਦਰ ਸਾਰੇ ਹੀ ਧਰਮਾਂ ਦਾ ਰੱਖੀ ਆ ਇਹ ਨਗਰ ਕੀਰਤਨ ਵਿੱਚ ਸਾਰੇ ਹੀ ਹਿੰਦੂ ਮੁਸਲਮਾਨ ਸਿੱਖ ਜੋ ਵੀ ਆ ਸਾਰੇ ਸਹਿਯੋਗ ਦਿੰਦੇ ਹਨ ਸਾਰੇ ਧਰਮਾਂ ਦੇ ਸਾਥੀ ਹਨ ਇਸ ਰਾ ਨਗਰ ਕੀਰਤਨ ਸਹਿਰ ਬਟਾਰਾ ਦੇ ਵਿੱਚ ਹੁੰਦਾ ਹੋਇਆ ਇਹ ਗੁਰਦ ਗੁਰਤੇਗਹਦਰ ਸਾਹਿਬ ਸਭਾਵਤ ਹੋਵੇਗਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ